ਹੋਰ ਜੀ।
ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਇਸ ਟਾਈਮ ਜਿਹੜਾ ਖਿਆਲਾ ਕਲਾਂ ਦੇ ਵਿੱਚ ਖੜ੍ਹੇ ਹਾਂ ਜੀ, ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਭਾਈ ਸਰਦੂਲ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਦਾ ਪਰਿਵਾਰ ਜਿੰਨਾ ਵੀ ਹੈਗਾ, ਕਿ ਜਿਹੜਾ ਅੱਜ ਸ਼ੁਰੂ ਤੋਂ ਹੀ ਲੈ ਕੇ ਜਿਹੜੇ ਅਕਾਲੀ ਦਲ ਦੇ ਵਿੱਚ ਸੀ, ਜਾਂ ਭਾਈ ਸਾਹਿਬ ਉਹਨਾਂ ਨਾਲ ਗੱਲ ਹੋ ਰਹੀ ਸੀ ਕਿ ਤੀਹ ਪੈਂਤੀ ਚਾਲੀ ਸਾਲ ਤੋਂ ਜਦੋਂ ਦੇ ਹੈਗੇ ਸੀ, ਕਹਿੰਦੇ ਕਿ ਸ਼ੁਰੂ ਤੋਂ ਅਕਾਲੀ ਦਲ ਦੇ ਨਾਲ ਸੀ। ਸੋ ਅੱਜ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਮਾਨ ਸਾਹਿਬ ਦੇ ਕੰਮਾਂ ਨੂੰ ਦੇਖ ਕੇ। ਸੋ ਅਸੀਂ ਆਪਣੇ ਵੱਲੋਂ ਵੀ ਔਰ ਆਪਣੀ ਪਾਰਟੀ ਵੱਲੋਂ ਵੀ, ਮਾਨ ਸਾਹਿਬ ਵੱਲੋਂ ਵੀ ਇਹਨਾਂ ਸਾਰਿਆਂ ਵੀਰਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਵਿਸ਼ਵਾਸ ਦਵਾਇਆ ਇਹਨਾਂ ਨੂੰ ਕਿ ਜਿਹੜੇ ਵੀ ਇਹਨਾਂ ਦੇ ਕੰਮ ਹੋਣਗੇ, ਸੋ ਆਪਾਂ ਇਹਨਾਂ ਦੇ ਪਹਿਲ ਦੇ ਆਧਾਰ 'ਤੇ ਜਿਹੜੇ ਕਿ ਉਹ ਆਪਾਂ ਕਰਾਂਗੇ ਜੀ।
ਆ ਰਹੀਆਂ ਸਰਪੰਚੀ ਚੋਣਾਂ ਬਾਰੇ?
ਹਾਂ, ਸਰਪੰਚੀ ਲਗਭਗ ਮੇਰਾ ਖਿਆਲ ਸ਼ਾਇਦ ਨੱਬੇ ਪਰਸੈਂਟ ਆਸ ਹੈ ਵੀ ਕੱਲ੍ਹ ਨੂੰ ਸ਼ਾਇਦ ਡੇਟ ਅਨਾਊਂਸ ਹੋ ਜੂਗੀ। ਸੋ ਇਹ ਕਿ ਆਪਾਂ ਤੇ ਮੈਂ ਸਾਰੇ ਆਪਣੇ ਹਲਕੇ ਵਾਸੀਆਂ ਵੀਰਾਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਸਹਿਮਤੀ ਦੇ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਜਿੱਦਾਂ ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਨਾ ਕਿ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਹੈ ਕਿ ਸਭ ਸਹਿਮਤੀ ਦੇ ਨਾਲ ਮੈਂ ਕਹਿੰਦਾ ਕਿ ਪਿੰਡਾਂ ਦੇ ਵਿੱਚ ਆਪਾਂ ਸਰਪੰਚ ਬਣਾਈਏ। ਸੋ ਜਿਹੜਾ ਮਾਨ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਪੰਜ ਲੱਖ ਰੁਪਏ ਦਾ ਜਾਂ ਇੱਕ ਹਸਪੀਟਲ ਮਿਲੂਗਾ ਜਾਂ ਸਟੇਡੀਅਮ ਮਿਲੂਗਾ, ਸੋ ਉਸ ਚੀਜ਼ ਦਾ ਆਪਾਂ ਵੱਧ ਤੋਂ ਵੱਧ ਜਿਹੜਾ ਕਿ ਉਹ ਲਾਭ ਲੈ ਸਕੀਏ। ਧੰਨਵਾਦ ਜੀ।